ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala ਤੇ ਅਸੀਂ ਭੈਣੀ ਬੜਿੰਗਾ ਪਿੰਡ ਦੇ ਵਿੱਚ ਆਂ ਜੀ। ਭੈਣੀ ਬੜਿੰਗਾ ਦੇ ਵਿੱਚ 2 ਕੁ ਦਿਨ ਪਹਿਲਾਂ ਆਪਾਂ ਇੱਕ ਗੱਲ ਕੀਤੀ ਸੀ ਕਿ ਜਿਹੜੇ ਪਰਿਵਾਰ ਦੇ ਵਿੱਚ ਬੈਠੇ ਹਾਂ, ਸਾਡੀ ਇੱਕ ਧੀ ਆ, ਬੱਚੀ ਆ, ਭੈਣ ਆ, 13 ਕੁ ਸਾਲ ਦੀ ਉਮਰ ਆ। ਇਹਦੀ ਬਚਪਨ ਤੋਂ ਹੀ ਨਿਗਾਹ ਸੀ ਜਿਹੜੀ ਉਹ ਬਿਲਕੁਲ ਘੱਟ ਸੀ, ਪਰ ਹੁਣ ਚੰਡੀਗੜ੍ਹ ਤੋਂ ਲੰਮੇ ਸਮੇਂ ਤੋਂ ਹੀ, ਇਹਨਾਂ ਦੇ ਡੈਡੀ ਵੀ ਅੱਜ ਬੈਠੇ ਆ, ਉਹ ਕਹਿੰਦੇ ਲੰਮੇ ਸਮੇਂ ਤੋਂ ਹੀ ਅਸੀਂ ਇਲਾਜ ਕਰਾਈ ਜਾਂਦੇ ਆ, ਜਿੰਨੀ ਕੁ ਕਮਾਈ ਹੁੰਦੀ ਆ ਬਸ ਲਾ ਦਈਦਾ, ਕਿਉਂਕਿ ਧੀ ਆ ਉਹਨਾਂ ਦੀ। ਤੇ ਆਪਾਂ ਪੋਸਟ ਪਾਈ ਸੀ ਜੀ ਕਿ 55,000 ਰੁਪਏ ਦੇ ਵਿੱਚ ਭੈਣ ਦਾ, ਬੱਚੀ ਦਾ ਆਉਣ ਵਾਲੀ 4 ਤਰੀਕ ਨੂੰ, 4 ਜੂਨ ਨੂੰ ਆਪਰੇਸ਼ਨ ਹੋ ਰਿਹਾ ਵਾ। ਤੇ 10,000 ਕਹਿੰਦੇ ਸੀ ਸਾਨੂੰ ਕਿਸੇ ਫੌਜੀ ਵੀਰ ਨੇ ਮਦਦ ਕਰਤੀ, 45,000 ਦੀ ਲੋੜ ਆ। ਤੇ ਮੈਂ ਸਾਡਾ ਅਮਨ ਵੀਰ ਆ ਲੱਖੇ ਤੋਂ, ਇਹਨਾਂ ਦਾ ਭਰਾ ਵਾ ਹਰਪ੍ਰੀਤ ਸਿੰਘ ਸਾਊਦੀ ਅਰਬ ਦੇ ਵਿੱਚ, ਉਹਨਾਂ ਨੇ ਪਹਿਲਾਂ ਵੀ ਇੱਕ ਪਰਿਵਾਰ ਲਈ ਸੇਵਾ ਕੀਤੀ ਸੀ ਤੇ ਅੱਜ ਫੇਰ ਉਹਨਾਂ ਨੇ ਦਰਿਆਦਿਲੀ ਦਿਖਾਈ ਆ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। 14,000 ਰੁਪਏ ਦੀ ਸੇਵਾ ਹਰਪ੍ਰੀਤ ਸਿੰਘ ਲੱਖਾ ਸਾਊਦੀ ਅਰਬ ਤੋਂ ਆ, ਅਮਨ ਦਾ ਭਰਾ ਵਾ, ਉਹਨਾਂ ਵੱਲੋਂ, ਤੇ 15,000 ਰੁਪਈਆ ਸਾਡੀ ਵੱਡੀ ਭੈਣ ਕਮਲਪ੍ਰੀਤ ਕੌਰ ਕੈਲੇਫੋਰਨੀਆ, ਜਿਹੜੇ ਲੰਮੇ ਸਮੇਂ ਤੋਂ ਦਾਸ ਦੀ ਟੀਮ ਨਾਲ ਜੁੜੇ ਹੋਏ ਆ, ਗੱਜ ਵੱਜ ਕੇ ਸੇਵਾਵਾਂ ਵੀ ਕਰਦੇ ਆ। ਤੇ ਮੈਂ ਆਪਣੇ ਵੱਲੋਂ, ਇਹਨਾਂ ਬੱਚਿਆਂ ਵੱਲੋਂ, ਇਸ ਪਰਿਵਾਰ ਵੱਲੋਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਵੱਲੋਂ ਤੇ ਸਾਡੇ ਹਰਪ੍ਰੀਤ ਸਿੰਘ ਲੱਖੇ ਤੋਂ NRI ਵੀਰ ਸਾਊਦੀ ਅਰਬ ਵਾਲਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ 14,000 ਰੁਪਈਆ ਅਤੇ ਭੈਣ ਕੈਲੇਫੋਰਨੀਆ ਵਾਲੇ ਜਿਹੜੇ ਕਮਲਪ੍ਰੀਤ ਕੌਰ ਆ, ਉਹਨਾਂ ਵੱਲੋਂ 15,000 ਰੁਪਈਆ ਤੇ 29,000 ਰੁਪਈਏ ਦੀ ਸੇਵਾ ਅਸੀਂ ਜਿਹੜੀ ਪਰਿਵਾਰ ਨੂੰ ਦੇ ਚੁੱਕੇ ਆ। ਤੇ ਜਿਹੜਾ ਬਾਕੀ ਦਾ ਬਚਦਾ ਪੈਸਾ ਸਾਡੀ ਕੋਸ਼ਿਸ਼ ਆ ਵੀ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਪੂਰਾ ਕਰਕੇ 45,000 ਰੁਪਈਆ ਪਰਿਵਾਰ ਨੂੰ ਫੜਾ ਦਈਏ, ਤਾਂ ਜੋ ਆਪਦੀ ਬੱਚੀ ਦਾ ਇਲਾਜ ਕਰਵਾ ਲੈਣ। ਮੈਂ ਦੁਬਾਰਾ ਤੋਂ ਫੇਰ ਹਰਪ੍ਰੀਤ ਸਿੰਘ ਵੀਰ ਦਾ, ਭੈਣ ਕਮਲਪ੍ਰੀਤ ਕੌਰ ਕੈਲੇਫੋਰਨੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਾਤਾ ਸਾਹਿਬ ਕੌਰ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ। ਬੱਚੀ ਨੂੰ ਜਿੰਨੀ ਛੇਤੀ ਹੁੰਦਾ ਇਹਦੇ ਅੱਖਾਂ ਦਾ ਆਪਰੇਸ਼ਨ ਕਰਕੇ ਠੀਕ ਕਰਕੇ ਇਹ ਵੀ ਆਪਦੀ ਜ਼ਿੰਦਗੀ ਖੁਸ਼ੀਆਂ ਨਾਲ ਜੀਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।